ਤੀਵੀਂ ਨੀ ਰੱਖਣੀ ਆਈ ਵੇ ਮੋਦੀ ਤੈਨੂੰ, ਵੇ ਰੰਡਾ ਕਿਉਂ ਹੋ ਗਿਆ ਵੇ? ਹਾਏ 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 ਹਾਏ,
ਮੈਂ ਤੂੰ ਤਾਂ ਚਾਹ ਬੜੀ ਬੜੀ ਬਣਾਉਂਦਾ ਸੀ ਵੇ।
ਟੁੱਟ ਗਿਆ ਵੇ।
ਅੱਜ ਅਸੀਂ ਡਕੌਂਦਾ ਯੂਨੀਅਨ ਦੇ ਪ੍ਰਧਾਨ ਜੋ Hissowal ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਇਹ ਧਰਨਾ ਲਾਇਆ, ਜਦੋਂ ਕਿ ਖੇਤੀਬਾੜੀ ਦੇ ਤਿੰਨ ਕਾਨੂੰਨ ਪਾਸ ਹੋਏ ਆ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਚੰਗਿਆੜੀ ਇੱਥੋਂ ਤਕਰੀਬਨ ਇਹ ਡਕੌਂਦਾ ਯੂਨੀਅਨ ਦੇ ਜੋ ਪ੍ਰਧਾਨ ਆ ਇੱਧਰਲੇ ਏਰੀਏ ਦੇ, ਇਹਨਾਂ ਨੇ ਇੱਥੇ ਚੰਗਿਆੜੀ ਸ਼ੁਰੂ ਕਰੀ ਸੀ ਜੋ ਅੱਜ ਭਾਂਬੜ ਬਣ ਕੇ ਦਿੱਲੀ ਤੱਕ ਸੇਕ ਨਿਕਲਣ ਲੱਗ ਗਿਆ। ਅੱਜ ਉਸ ਅੱਠ ਤਰੀਕ ਦੇ ਸੰਘਰਸ਼ ਨੂੰ ਜੋ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਅੱਜ ਪ੍ਰਧਾਨ ਤੋਂ ਪੁੱਛਦੇ ਹਾਂ ਵੀ ਉਹਦੇ ਬਾਰੇ ਕੀ ਵਿਚਾਰ ਆ ਉਹਨਾਂ ਦੇ।
ਤੁਹਾਡਾ ਵੀ ਮੀਡੀਆ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਇੱਥੇ ਅੱਜ ਪਹੁੰਚੇ ਹੋ। ਤੇ ਮੈਂ ਸਰਬਜੀਤ, ਬਲਾਕ ਪ੍ਰਧਾਨ ਏਕਤਾ ਡਕੌਂਦਾ ਬਲਾਕ ਸੁਧਾਰ। ਤੇ ਅਸੀਂ ਇੱਥੇ ਦੋ ਅਕਤੂਬਰ ਤੋਂ ਸਾਡਾ ਧਰਨਾ ਲਾਇਆ ਹੈ ਲਗਾਤਾਰ, ਤੇ ਉਦੋਂ ਬਾਅਦ ਛੱਬੀ ਤੇ ਸਤਾਈ ਤਰੀਕ ਨੂੰ ਅਸੀਂ ਨਾਅਰਾ ਦਿੱਤਾ ਸੀਗਾ ਬਈ ਦਿੱਲੀ ਚੱਲੋ। ਤੇ ਹੁਣ ਸਾਡੇ ਜਾਣੀ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਸਾਡੇ ਟਰਾਲੀਆਂ ਦੇ ਉੱਪਰ ਤੇ ਦਿੱਲੀ ਪਹੁੰਚੇ ਹੋਏ ਆ। ਤੇ ਜਿਹੜੀ ਇਹ ਮੋਦੀ ਦੀ ਸਰਕਾਰ ਆ, ਇਹ ਛੇ ਵਾਰ ਸਾਡੇ ਕਿਸਾਨਾਂ ਨਾਲ ਮੀਟਿੰਗ ਕਰ ਚੁੱਕੀ ਆ, ਆਗੂਆਂ ਨਾਲ, ਤੇ ਪਰ ਕੋਈ ਹੱਲ ਨਹੀਂ ਕੱਢਦੀ। ਪਰ ਜਿੱਥੋਂ ਤੱਕ ਅਸੀਂ ਦੇਖ ਲਿਆ ਸਾਰਿਆਂ ਨੇ, ਸਾਡੇ ਆਗੂਆਂ ਨੇ, ਕਿਸਾਨਾਂ ਨੇ, ਵੀ ਜਿਹੜੀ ਦਿੱਲੀ ਸਰਕਾਰ ਆ ਮੋਦੀ ਦੀ, ਉਹ ਝੁੱਕ ਕੇ ਥੱਲੇ ਲੱਗੀ ਹੋਈ ਆ। ਇੱਕ ਉਹ ਸ਼ਰਮ ਮੰਨਦੇ ਆ ਥੁੱਕ ਕੇ ਚੱਟਣ ਵਾਲੀ ਗੱਲ। ਅਸੀਂ ਓਨਾ ਚਿਰ ਵਾਪਸ ਨਹੀਂ ਆਵਾਂਗੇ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਕਰਦੇ। ਸੋਧਾਂ ਦੀ ਗੱਲ ਤਾਂ ਚੱਲਦੀ ਹੈ, ਜਦੋਂ ਅਸੀਂ ਪੰਜਾਬ ਦੇ ਵਿੱਚ ਬੈਠੇ ਸੀਗੇ ਉਦੋਂ ਸਾਡੇ ਨਾਲ ਗੱਲ ਕਰ ਲੈਂਦੇ, ਸ਼ਾਇਦ ਅਸੀਂ ਮੰਨ ਨਹੀਂ ਜਾਂਦੇ ਸੋਧ ਨੂੰ। ਅਸੀਂ ਉਦੋਂ ਤੁਹਾਨੂੰ ਵੀ ਪਤਾ ਵਾ, ਜਦੋਂ ਗੱਲ ਚੱਲਦੀ ਹੈ ਤੇ ਉਦੋਂ ਸੋਧਾਂ ਦੀ ਗੱਲ ਜੇ ਚੱਲਦੀ ਤਾਂ ਸ਼ਾਇਦ ਅਸੀਂ ਇਹਦੇ ਤੇ ਵਿਚਾਰ ਕਰ ਲੈਂਦੇ, ਪਰ ਹੁਣ ਤਾਂ ਕੋਈ ਵਿਚਾਰ ਵਾਲੀ ਗੱਲ ਨਹੀਂ ਰਹੀ ਹੈ। ਹੁਣ ਤਾਂ ਅਸੀਂ ਉਹਦੇ ਘਰੇ ਚਲੇ ਗਏ ਹਾਂ, ਅਸੀਂ ਰੱਦ ਕਰਵਾ ਕੇ ਮੁੜਨਾ, ਚਾਹੇ ਸਾਲ ਬਾਅਦ, ਚਾਹੇ ਛੇ ਮਹੀਨੇ।
ਤੁਹਾਡਾ ਜਾਂਦਿਆਂ ਨੂੰ ਹਰਿਆਣਾ ਜਿਹੜੀ ਸਰਕਾਰ ਆ ਉਹਨੇ ਸੜਕ ਵੀ ਪੱਟੀ, ਪਾਣੀ ਦੀਆਂ ਵਿਛਾੜਾਂ ਵੀ ਛੱਡੀਆਂ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਦੇਖੋ ਜੀ, ਜੋ ਸਾਡਾ ਇਤਿਹਾਸ ਆ ਪੰਜਾਬੀਆਂ ਦਾ, ਅਸੀਂ ਫਤਿਹ ਕਰਕੇ ਮੁੜਦੇ ਹਾਂ। ਚਾਹੇ ਉਹ ਦੇਖ ਲਓ ਤੁਹਾਡੇ ਸਾਹਮਣੇ ਆ, ਉਹਨੇ ਸੜਕਾਂ ਵੀ ਪੱਟੀਆਂ, ਵੱਡੀਆਂ ਵੱਡੀਆਂ ਰੋਕਾਂ ਵੀ ਲਾਈਆਂ, ਪਾਣੀ ਦੀਆਂ ਵਿਛਾੜਾਂ ਵੀ ਮਾਰੀਆਂ, ਪਰ ਅਸੀਂ ਰੁਕੇ ਨਹੀਂ, ਅਸੀਂ ਦਿੱਲੀ ਜਾ ਕੇ ਰੁਕੇ ਹਾਂ। ਸਿੱਟਾ ਦੇਖੋ ਜੀ, ਜਿਹੜੇ ਤ- ਗੰਜੇ ਆ ਤਿੰਨੇ, ਇਹ ਇਹ ਆਪ ਤਾਂ ਬਹਿੰਦੇ ਨਹੀਂ, ਇਹ ਅਮਿਤ ਸ਼ਾਹ ਨਹੀਂ ਬਹਿੰਦਾ ਹੈ, ਰਾਜਨਾਥ ਨਹੀਂ ਬਹਿੰਦਾ, ਇਹ ਤੋਮਰ ਤੇ ਆਪਣਾ ਜਿਹੜਾ ਰੇਲਵੇ ਮੰਤਰੀ ਆ ਪਿਊਸ਼ ਗੋਇਲ, ਉਹਨਾਂ ਨੂੰ ਭੇਜਦੇ ਆ। ਉਹ ਸਾਡੇ ਨਾਲ ਗੱਲ ਕਰਕੇ ਗਾਂਹ ਇਹਨਾਂ ਨੂੰ ਜਾ ਕੇ ਦੱਸਦੇ ਆ। ਕਿਉਂ ਜੇ ਉੱਥੇ ਵਿੱਚ ਬੈਠਣਗੇ ਤਾਂ ਇਹਨਾਂ ਨੂੰ ਉੱਥੇ ਫੈਸਲਾ ਕਰਨਾ ਪੈਣਾ। ਇਸ ਕਰਕੇ ਉਹ ਸਾਨੂੰ ਪਹਿਲਾਂ ਪੁੱਛਦੇ ਆ। ਅਸੀਂ ਤਾਂ ਹੁਣ ਜਿਹੜੇ ਲਾਸਟ ਸੀਗੀ ਛੇਵੀਂ, ਉਦੋਂ ਕਹਿਤਾ ਸੀਗਾ ਬਈ ਹਾਂ ਜਾਂ ਨਾ, ਸਾਡੇ ਆਗੂਆਂ ਨੇ ਇਹੀ ਗੱਲ ਕੀਤੀ ਸੀਗੀ।
ਤੇਰੀ ਮੌਤ ਮੇਰੇ ਚਿੱਤ ਨਾ ਕਿਤੇ ਵੇ।
ਓਕੇ ਕਰ ਦੀ ਨਾਲ ਹੀ।
ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ।
ਹੋ ਗਿਆ ਮੈਂ ਕੌਣ?
ਲੈ ਲਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ।
ਵੀ ਨਾ ਕੋਈ ਵੇ
ਤੇਰੀ ਚਾਹ ਨੂੰ ਕੌਣ ਪੁੱਛੂ ਮੋਦੀ ਵੇ, ਵੇ ਤੂੰ ਚਾਹ ਨੂੰ ਛੱਡ ਕੇ ਕਿਉਂ ਤੁਰਿਆ ਵੇ ਹਾਏ।
ਮੋਦੀ ਦਾ ਮਰ ਜਾਣਾ ਸੀ ਵੇ, ਵੇ ਤੂੰ ਕਾਲੇ ਕਾਨੂੰਨ ਬੰਦ ਕਰ ਜਾਂਦਾ ਵੇ ਰੰਡੀ ਦੇ ਪੁੱਤਾ। ਵੇ ਹੋਰ ਤੈਨੂੰ ਕੀ ਕਹਿ ਕੇ ਰੋਵਾਂ ਵੇ ਮੋਦੀ ਪਿੱਟੋ ਹਾਏ ਹਾਏ,
ਸਾਰੇ ਪਿੱਟੋ ਹਾਏ ਹਾਏ,
ਹਾਏ ਪਿੱਟੋ ਹਾਏ ਹਾਏ।
ਮੋਦੀਆ ਦੇਖ ਤੇਰੇ ਕਿੰਨੇ ਜਵਾਈ ਆਏ ਓਏ, ਕਰੋ ਸਿਆਪਾ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਸਾਡੇ ਦਾ ਪੰਦਰਾਂ ਲੱਖ ਵੀ ਨਾਲ ਹੀ ਲੈ ਗਿਆ।
ਸਿਆਪਾ ਕਰੋ।
ਹਾਏ ਹਾਏ।
ਮਾਈ, ਕੀ ਕਹਿਣਾ ਚਾਹੁੰਦੇ ਹੋ ਅੱਜ?
ਪੁੱਤ ਜਿਹੜਾ ਕੁਛ ਕਹਿਣਾ ਸੀ ਮੈਂ ਤਾਂ ਆਪ ਚੜਦਾ ਗੱਲ ਕਰਨਾ ਆ ਗਈ।
ਹੈਂ?
ਪਿੰਡਾਂ ਦੀਆਂ ਭੋਲੀਆਂ ਭਾਲੀਆਂ ਬੀਬੀਆਂ ਨੇ, ਇਹਨਾਂ ਨੂੰ ਇਹਨਾਂ ਬਾਰੇ ਨਹੀਂ ਪਤਾ।
ਅੱਜ ਅੱਜ ਕੀ ਕਰਨ ਆਏ ਹੋ?
ਅੱਜ ਅਸੀਂ ਮੋਦੀ ਨੂੰ ਦਾਗ ਲਾਉਣ ਆਏ ਆ, ਮੋਦੀ ਨੂੰ ਸਿਆਪਾ ਕਰਨ ਆਏ ਆ। ਮੋਦੀ ਦਾ
ਸਿਆਪਾ ਕਰਨ ਆਇਆ ਭਰਾਵਾ, ਤੇ ਕੀ ਕਰਨਾ ਆ?
ਕਾਹਤੋਂ ਕਰਨ ਆਏ ਹੋ?
ਮਰ ਗਿਆ ਉਹ।
ਮਰ ਗਿਆ?
ਮਰ ਗਿਆ।
ਉਹ ਤਾਂ ਕਾਨੂੰਨ ਪਾਸ ਕਰੀ ਜਾਂਦਾ।
ਹਾਂ, ਨਹੀਂ ਨਹੀਂ,
ਮਰ ਗਿਆ ਕਰਦੇ ਪਾਸ ਕਰਦੇ ਆ, ਤਾਂ ਮਰ ਗਿਆ ਉਹ।
ਮਰ ਗਿਆ।
ਅਸੀਂ ਵਾਪਸ ਲੈਣੇ ਆ ਉਹ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਉਮਰ ਸੱਤਰ ਸਾਲ।
ਸੱਤਰ ਸਾਲ। ਅੱਜ ਇਸ ਕਿਸਾਨਾਂ ਦੇ ਸੰਘਰਸ਼ ਵਿੱਚ ਆਏ ਹੋ, ਕੀ ਮੰਨ ਕੇ ਆਏ ਹੋ?
ਹਾਂ। ਅਸੀਂ ਕਹਿੰਦੇ ਆ ਵੀ ਬਸ ਮੋਦੀ ਸਾਨੂੰ ਦਿਸੇ ਨਾ, ਮਾਰੀ ਜਾਵੇ।
ਮਾਰੀ ਜਾਵੇ। ਤੇ ਜਿਹੜੇ ਬਿੱਲ ਪਾਸ ਕਰਕੇ ਉਹਨਾਂ ਦਾ ਕੀ ਕਰਨਾ?
ਉਹ
ਬੰਦ ਹੋ ਜਾਣੇ ਆ।
ਬੰਦ ਹੋ ਜਾਣਗੇ।
ਜਦ ਮੋਦੀ ਮਰ ਗਿਆ ਸਭ ਕੁਝ ਠੀਕ ਹੋ ਜਾਣਾ।
ਅੱਛਾ।
ਇਹ ਮੋਦੀ ਦੇ ਕਾਰੇ ਆ ਸਾਰੇ।
ਸਾਡਾ
ਅਸੀਂ ਉਹਦੇ ਕਾਨੂੰਨ ਨੂੰ ਕੀ ਕਰੀਏ? ਸਾਡੇ ਅੰਨਦਾਤਾ ਤਿੰਨ ਮਹੀਨਿਆਂ ਤੋਂ ਸੜਕਾਂ ਤੇ ਰੁਲ ਰਹੇ ਨੇ।
ਆਹ ਸਾਡੇ ਛੋਟੇ ਛੋਟੇ ਨਿੱਕੇ ਨਿੱਕੇ ਬੱਚੇ ਆ ਕੇ, ਆਹ ਦੇਖੋ ਨਿੱਕੀ ਨਿੱਕੀਆਂ ਕੁੜੀਆਂ ਆ ਕੇ ਸਾਨੂੰ ਸਪੋਰਟ ਕਰ ਰਹੀਆਂ। ਮੋਦੀ ਨੂੰ ਤਾਂ ਹੁਣ ਗੋਡਿਆਂ ਪਰ ਆਉਣਾ ਹੀ ਪਊ।
ਕੀ ਨਾਮ ਹੈ ਤੇਰਾ?
ਪਵਨਦੀਪ ਸਿੰਘ ਜੀ।
ਕੀ ਕਰਨਾ ਹੈ ਇੱਥੇ ਅੱਜ ਕੀ ਕਰਨਾ ਹੈ?
ਹੈਂ? ਮੋਦੀ ਚਲਾਉਣਾ ਹੈ।
ਹੈ?
ਮੋਦੀ ਚਲਾਉਣਾ।
ਉੱਚੀ ਬੋਲ।
ਕਾਨੂੰਨ ਲਾਗੂ ਕੀਤੇ ਹੋਏ ਆ।
ਕਿਹੜਾ ਪਿੰਡ ਹੈ?
ਉੱਪਰ ਕਲਾਂ।
ਕੀ ਕਰਨਾ ਆਏ ਹੋ?
ਮੋਦੀ ਨੂੰ ਫੂਕਣ ਆਇਆ।
ਕੀ ਹੋ ਗਿਆ?
ਮੋਦੀ ਮਰ ਗਿਆ।
ਮਰ ਗਿਆ? ਉਹ ਤਾਂ ਕਾਨੂੰਨ ਦਿੱਲੀ ਬੈਠਾ।
ਉਹ ਮਰਿਆ ਹੋਇਆ।
ਹਾਂ, ਟਰਾਲੀ ਥੱਲੇ ਆਇਆ। ਉਹਨਾਂ ਨੂੰ ਕਹੇ ਜੇ ਸਾਡੇ ਬਜ਼ੁਰਗਾਂ ਤੇ ਲਾਠੀ ਚਾਰਜ ਕੀਤਾ ਤਾਂ
ਕੀ ਨਾਮ ਹੈ?
ਹਰਸ਼ਾਨ ਸਿੰਘ ਜੀ।
ਅੱਜ ਕੀ ਕਰਨ ਆਏ ਹੋ ਇੱਥੇ?
ਆ ਜੀ ਮੋਦੀ ਨੂੰ ਫੂਕਣ।
ਕੀ ਹੋ ਗਿਆ?
ਮਰ ਗਿਆ ਜੀ।
ਮਰ ਗਿਆ?
ਫੂਕ ਕੇ ਹਟਣਾ ਜੀ ਇਹਨੂੰ।
ਅੱਜ ਜਿਹੜਾ ਸੰਘਰਸ਼ ਹੈ, ਕਿਸਾਨਾਂ ਦਾ ਸੰਘਰਸ਼ ਆ, ਇਹ ਇਹਦੀ ਸਪੋਰਟ ਤੇ ਆਏ ਹੋ ਤੁਸੀਂ?
ਹਾਂਜੀ, ਹਾਂਜੀ, ਸਪੋਰਟ ਤੇ ਆਏ। ਹਾਂਜੀ।
ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਕੀ ਆ, ਜਿਹੜੇ ਬਿੱਲ ਪਾਸ ਹੋਣੇ ਚਾਹੀਦੇ ਆ ਜੀ। ਨਹੀਂ, ਬਿੱਲ ਪਾਸ ਰੱਦ ਕਰਾਉਣੇ ਆ ਜੀ।
ਸਵਾਗਤ ਕਰਦੇ ਹਾਂ ਜੀ।
ਜੈ ਭੀਮ ਜੀ।
ਜੈ ਭਾਰਤ। ਕੀ ਸੋਚ ਲੈ ਕੇ ਆਏ ਹੋ ਅੱਜ ਇੱਥੇ?
ਅਸੀਂ ਜੋ ਅੱਜ ਦਾ ਸੰਘਰਸ਼ ਹੈ ਮਜ਼ਦੂਰ ਕਿਸਾਨ ਏਕਤਾ ਦਾ, ਇਹ ਇਕੱਲਾ ਕਿਸਾਨਾਂ ਦਾ ਸੰਘਰਸ਼ ਨਹੀਂ, ਇਹ ਅੱਜ ਜਨ ਅੰਦੋਲਨ ਬਣ ਗਿਆ ਜਿਹਦੇ ਵਿੱਚ ਸਾਰੇ ਹੀ ਸਮਾਜ ਆ ਕੇ ਜੁੜ ਗਏ ਨੇ। ਅੱਜ ਪਿੰਡ ਬੋਪਾਰਾਏ ਤੋਂ ਸਰਪੰਚ ਲਖਵੀਰ ਸਿੰਘ, ਉਹਨਾਂ ਦੀ ਅਗਵਾਈ ਦੇ ਹੇਠ ਸਾਡੇ ਰਵਿਦਾਸੀਆ ਭਾਈਚਾਰੇ ਨੇ ਮੋਦੀ ਦੀ ਅਸਥੀ ਬਣਾ ਕੇ ਪਿੰਡ ਬੋਪਾਰਾਏ ਕਲਾਂ ਦੇ ਵਿੱਚ ਉਸਦਾ ਜਲੂਸ ਕੱਢਿਆ। ਉਸ ਤੋਂ ਬਾਅਦ ਘੁੰਮਦਾ ਹੋਇਆ ਭੋਰਾ ਸਾਹਿਬ, ਭੋਰਾ ਸਾਹਿਬ ਤੋਂ ਟੋਲ ਪਲਾਜ਼ਾ ਤੇ ਲੈ ਕੇ ਆਂਦਾ। ਇੱਥੇ ਢਾਈ ਵਜੇ ਉਹਨਾਂ ਦੀ ਅਸਥੀ ਸਾੜੀ ਜਾਏਗੀ। ਅਸੀਂ ਸਾਡੇ ਜਿਹੜਾ ਦਲਿਤ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ ਔਰ ਖੜੇ ਰਹਾਂਗੇ ਜਿੰਨਾ ਚਿਰ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ, ਓਨਾ ਚਿਰ ਸਾਡਾ ਬੱਚਾ ਬੱਚਾ ਸੜਕਾਂ ਤੇ ਆ ਤੇ ਆ ਜਾਊਗਾ। ਅਸੀਂ Satguru Ravidas Welfare Mission Organisation Europe, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਜੋ ਮਾਰਚ ਕੱਢਿਆ, ਉਹਦਾ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਤੇ ਸਾਡਾ ਸਮਾਜ ਸਾਡੇ ਨਾਲ ਡਟ ਕੇ ਖੜਿਆ। ਅਸੀਂ ਸਾਰੇ ਹੀ ਸਮਾਜ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਕਿ ਡਟ ਕੇ ਅਸੀਂ ਕਿਸਾਨਾਂ ਦਾ ਅੰਦੋਲਨ ਆ ਜਿਹੜਾ, ਇਹਦੇ ਦੇ ਵਿੱਚ ਵੱਧ ਤੋਂ ਵੱਧ ਸ਼ਿਰਕਤ ਕਰੀਏ। ਇਹ ਜੋ ਕਾਲੇ ਕਾਨੂੰਨ
ਅੱਜ ਉਹਨਾਂ ਦੇ ਵਿਚਾਰ ਸੁਣਦੇ ਆ, ਕੀ ਹੈ ਇਹਨਾਂ ਬਿੱਲਾਂ ਬਾਰੇ ਕੀ ਤੁਹਾਡੀ ਸੋਚ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਕਹਿੰਦੇ ਸੀ ਪੰਜਾਬ ਦੇ ਵਿੱਚ ਸਿਰਫ ਨਸ਼ਾ, ਨਸ਼ਾ ਨਹੀਂ ਹੈਗਾ ਮੋਦੀ ਸਾਹਿਬ, ਇਹ ਪੰਜਾਬ ਦੇ ਵਿੱਚ ਜੋਸ਼ ਹੈ ਇੱਕ। ਜਿਹੜੇ ਕਿ ਸਾਡੇ ਬੋਪਾਰਾਏ ਕਲਾਂ ਦੇ ਐਸਸੀ ਕੋਟੇ ਦੇ ਵਿੱਚੋਂ ਜਿਹੜੇ ਨੌਜਵਾਨ ਪੀੜ੍ਹੀ ਆ ਸਾਡੀ, ਅਸੀਂ ਕੱਲ੍ਹ ਸੱਤ ਤਰੀਕ ਨੂੰ ਰਾਤ ਨੂੰ ਮੀਟਿੰਗ ਕੀਤੀ ਸੀ ਵੀ ਜਿਹੜਾ ਕਿ ਇਹ ਕਿਸਾਨ ਮੋਰਚਾ ਦਿੱਲੀ ਜਾਂ ਖਨੌਰੀ ਬਾਰਡਰ ਤੇ ਲੱਗਿਆ ਹੋਇਆ ਹੈ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਜਿੰਨਾ ਵੀ ਸਾਤੋਂ ਹੋ ਸਕਿਆ ਅਸੀਂ ਉੱਥੇ ਵੀ ਆਪਣਾ ਲੈ ਕੇ ਕਾਫਲਾ ਜਾਵਾਂਗੇ। ਤੁਸੀਂ ਕਰ ਦਿੱਤੇ ਨੇ। ਇੱਕ ਇਹ ਅਪੀਲ ਹੈ ਮੋਦੀ ਸਰਕਾਰ ਨੂੰ, ਇੱਕ ਛੋਟੀ ਜੀ ਗੱਲ ਦੱਸਣ ਲੱਗਿਆ ਵੀ ਇੱਕ ਵੱਡਾ ਜੰਗਲ ਹੁੰਦਾ, ਜੰਗਲ ਦੇ ਵਿੱਚ ਇੱਕ ਸ਼ੇਰ ਹੀ ਰਾਜਾ ਹੁੰਦਾ।
ਤੇ ਉਹ ਸ਼ੇਰ ਦੇ ਪੁੱਤਰ ਨੇ ਸਾਰੇ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨੇ ਸਾਰੇ। ਮੋਦੀ ਸਰਕਾਰ ਨੂੰ ਇਹ ਦੱਸ ਜਾਣਾ ਚਾਹੁੰਦਾ, ਦੱਸ ਦੇਣਾ ਚਾਹੁੰਦਾ ਵੀ ਜਦੋਂ ਸ਼ੇਰ ਗਰਜਦਾ ਨਾ, ਉਹਦੇ ਘੱਟੋ ਘੱਟ ਤਾਂ ਨਹੀਂ ਦਸ ਜਾਂ ਪੰਜ ਕਿਲੋਮੀਟਰ ਦਾ ਘੇਰਾ ਖਾਲੀ ਹੋ ਜਾਂਦਾ। ਤੇ ਹੁਣ ਦਿੱਲੀ ਕੂਚ ਦੇ ਉੱਤੇ ਜਿਹੜੇ ਸਾਡੇ ਸ਼ੇਰ ਬੈਠੇ ਆ, ਇਹਨਾਂ ਦੀ ਗਰਜ ਆ ਜਿਹੜੀ ਜਦੋਂ ਇਹ ਲੱਗ ਗਈ ਤਾਂ ਤੁਹਾਨੂੰ ਭਾਰੀ ਪਊਗੀ। ਇਹ ਬੇਨਤੀ ਆ ਸਾਡੀ ਵੀ ਜਲਦੀ ਤੋਂ ਜਲਦੀ ਇਹ ਜਿਹੜੇ ਬਿੱਲ ਆ, ਇਹ ਕਾਲੇ ਕਾਨੂੰਨ ਆ, ਇਹਨਾਂ ਨੂੰ ਵਾਪਸ ਲਿੱਤਾ ਜਾਵੇ।
ਕਾਲੇ ਕਾਨੂੰਨ ਆ, ਇਹਨਾਂ ਦੇ ਪੂਰਨ ਤੌਰ ਤੇ ਦੋ ਤਿੰਨ ਮਹੀਨਿਆਂ ਤੋਂ ਖਿਲਾਫ ਆ। ਅਸੀਂ ਇਹਨਾਂ ਨੂੰ ਵਾਪਸ ਕਰਾ ਕੇ ਰਵਾਂਗੇ ਤੇ ਜਿਹੜੇ ਹੋਰ ਸਾਡੇ ਬਣਦੇ ਹੱਕ ਨੇ ਪੁਰਾਣੇ ਨੇ, ਉਹ ਅਸੀਂ ਆਪਦੇ ਸਾਰੇ ਪੁਰਾਣੇ ਹੱਕ ਅਸੀਂ ਵਾਪਸ ਲਵਾਂਗੇ। ਜਿਹੜਾ ਇਹ ਅੱਜ ਸਾਡਾ ਇਕੱਠ ਦਿੱਲੀ ਪਹੁੰਚਿਆ, ਨੌਜਵਾਨ ਪਹੁੰਚੇ ਨੇ, ਉਹ ਮੋਦੀ ਨੂੰ ਸਿਰਫ ਅਸੀਂ ਇਹ ਦੱਸਣ ਲਈ ਪਹੁੰਚੇ ਆ ਵੀ ਜਿੰਨਾ ਟਾਈਮ ਅਸੀਂ ਚੁੱਪ ਸੀ ਚੁੱਪ ਸੀ, ਤੂੰ ਜਿਹੜਾ ਸਾਡੇ ਮਾਰਿਆ ਵਾ ਪਹਿਲਾਂ ਬੇਸ਼ੱਕ ਤੂੰ ਸਾਨੂੰ ਸਿੱਧੀ ਚੱਪਲ ਨਾਲ ਕੁੱਟਦਾ ਰਿਹਾ, ਪਰ ਜਦੋਂ ਹੁਣ ਤੂੰ ਸਾਨੂੰ ਬੱਦਰ ਵਾਲਾ ਪਾਸਾ ਕਰ ਲਿਆ ਤਾਂ ਸਾਡੇ ਹੁਣ ਸੱਟ ਲੱਗੀ ਆ, ਹੁਣ ਅਸੀਂ ਤੈਨੂੰ ਤਖਤਾ ਪਲਟ ਕੇ ਦਿਖਾਵਾਂਗੇ। ਸਾਡੇ ਵਾਰਸਾਂ ਨੇ ਜਿਹੜੀ ਦਿੱਲੀ ਪਹਿਲਾਂ ਬੜੀ ਵਾਰ ਜਿੱਤੀ ਆ ਤੇ ਹੁਣ ਵੀ ਅਸੀਂ ਜਿਹੜੀ ਦਿੱਲੀ ਦੀ ਹਿੱਕ ਤੇ ਜਾ ਕੇ ਬੈਠੇ ਆ, ਉਹ ਸਾਡੀ ਜਿੱਤ ਆ। ਇੱਕ ਦੇ ਦਿਨ 'ਚ ਸਾਨੂੰ ਖੁਸ਼ੀ ਆ ਜਿਹੜੀ ਉਹ ਮਿਲਣ ਵਾਲੀ ਆ, ਜਿੱਤ ਸਾਡੀ ਪੱਕੀ ਆ ਉੱਥੇ।
ਸੈਂਟਰ ਸਰਕਾਰ ਨੇ ਕਿਸਾਨਾਂ ਦੇ ਵਿੱਚ ਪਾਣੀ ਦੀਆਂ ਵਿਛਾੜਾਂ ਵੀ ਮਾਰੀਆਂ, ਸੜਕਾਂ ਵੀ ਪੱਟਤੀਆਂ, ਕੀ ਸੋਚਦੇ ਹੋ ਉਹ ਚੀਜ਼ ਨੂੰ?
ਉਹਨੂੰ ਯੋਧਿਆਂ ਨੂੰ ਕੌਣ ਰੋਕ ਸਕਦਾ? ਤੁਸੀਂ ਆਪ ਦੇਖਿਆ ਹੀ ਹੋਣਾ, ਉਹ ਦਿਨਾਂ ਦੇ ਵਿੱਚ ਵੀਡੀਓ ਬੜੀਆਂ ਵਾਇਰਲ ਹੋਈਆਂ, ਮੁੰਡਿਆਂ ਨੇ ਹਿੱਕਾਂ ਡਾਹ ਡਾਹ ਕੇ ਵਿਛਾੜਾਂ ਦੇ ਮੂਹਰੇ ਵੀ ਖੜੇ ਆ, ਉਹਨਾਂ ਨੇ ਮੂੰਹ ਵੀ ਪਾਸੇ ਵੀ ਪਲਟ ਤੇ ਵਿਛਾੜਾਂ ਦੇ। ਪਾਣੀ ਦੀਆਂ ਵਿਛਾੜਾਂ ਕੀ ਕਰਨਗੀਆਂ? ਵੱਧ ਵੱਧ ਇਹੀ ਆ ਵੀ ਜਿਹੜੀ ਮੋਟਰ ਵਾਲੀ ਧਾਰ ਆ, ਇਹਦਾ ਥੋੜਾ ਜਿਹਾ ਪੈਪ ਛੋਟਾ ਕਰਕੇ ਪ੍ਰੈਸ਼ਰ ਵੱਧਦਾ, ਧਾਰ ਤਾਂ ਉਹੀ ਆ। ਤਾਂ ਬਚਪਨ ਤੋਂ ਨਹਾਉਂਦੇ ਆਏ ਆ ਅਸੀਂ ਖੇਲਾਂ ਜਾਲੂਆਂ 'ਚ। ਉਹ ਜਿਹੜਾ
ਸੈਂਟਰ ਸਰਕਾਰ ਨੂੰ ਕਹਿਣਾ ਚਾਹੂੰਗਾ ਕਿ ਇਹ ਸਮਾਂ ਤੈਨੂੰ ਹੁਣ ਵੀ ਸਮਝ ਜਾਣਾ ਚਾਹੀਦਾ, ਜੇ ਪਰ ਜੇਕਰ ਤੁਸੀਂ ਅੱਜ ਵੀ ਨਾ ਸਮਝੇ, ਪਰ ਇਹ ਪੰਜਾਬ ਦੇ ਲੋਕਾਂ ਨੇ ਪੰਜਾਬੀ ਸੂਬੇ ਦਾ ਸਮਾਂ ਆ, ਜਦੋਂ ਵੀ ਕਿਤੇ ਸੰਘਰਸ਼ ਦੀ ਲੋੜ ਪਈ ਆ, ਇਹਨਾਂ ਨੇ ਵੱਡੀਆਂ ਵੱਡੀਆਂ ਸਰਕਾਰਾਂ ਨੂੰ ਝੁਕਾ ਦਿੱਤਾ। ਮੈਂ ਜਿੱਥੇ ਅੱਜ ਅੱਜ ਮੈਂ ਆਪਦੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰਦਾ, ਅੱਜ ਸਾਰੀ ਸਾਰੀਆਂ ਪਾਰਟੀਆਂ ਹੀ ਇੱਕ ਮੰਚ ਤੇ ਇਕੱਠੀਆਂ ਹੋ ਕੇ ਇਹ ਸਾਰੇ ਜੇ ਸੰਘਰਸ਼ ਦੇ ਵਿੱਚ ਇਕਜੁੱਟ ਹੋ ਕੇ ਸੈਂਟਰ ਦੀ ਉਸ ਭੈੜੀ ਸਰਕਾਰ, ਉਸ ਮਾੜੀ ਸਰਕਾਰ ਦਾ ਵਿਰੋਧ ਕਰ ਰਹੀਆਂ ਨੇ।
ਤੁਸੀਂ ਕਿਹਾ ਵੀ ਇਹ ਬਿੱਲ ਮਾੜੇ ਨੇ, ਕਿਸਾਨਾਂ ਲਈ ਮਾੜੇ ਆ, ਪਰ ਤੁਹਾਡੀ ਪਾਰਟੀ ਜੇ ਆਪਾਂ ਕਿਤੇ ਦੇਖੀਏ ਵੀ ਹਰਸਿਮਰਤ ਕੌਰ ਬਾਦਲ ਜੋ ਕੇਂਦਰ ਦੇ ਵਿੱਚ ਉਦੋਂ ਮੰਤਰੀ ਸੀ, ਉਦੋਂ ਉਦੋਂ ਉਹਨਾਂ ਨੇ ਇਸ ਬਿੱਲਾਂ ਨੂੰ ਲੈ ਕੇ ਬੜਾ ਪ੍ਰਚਾਰ ਕਰਿਆ ਵੀ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲਾ ਬਿੱਲ ਆ।
ਜੀ
ਸੁਖਬੀਰ ਬਾਦਲ ਦੀ ਗੱਲ ਕਰੀਏ, ਉਹ ਵੀ ਕਹਿੰਦੇ ਸੀ ਕਿਸਾਨ ਹਿੱਤਾਂ ਦੀ ਰਾਖੀ ਕਰਨ ਵਾਲਾ ਬਿੱਲ ਆ।
ਜੀ
ਪ੍ਰਕਾਸ਼ ਸਿੰਘ ਬਾਦਲ ਵੀ ਇਹੀ ਗੱਲ ਕਹਿੰਦੇ ਸੀ। ਅੱਜ ਫਿਰ ਇਹ ਉਹੀ ਬਿੱਲ ਕਿਉਂ ਮਾੜੇ ਲੱਗਣ ਲੱਗੇ ਸ਼੍ਰੋਮਣੀ ਅਕਾਲੀ ਦਲ ਨੂੰ?
ਨਹੀਂ, ਦੇਖੋ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਕਰੀਏ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਜੁੜੀ ਹੋਈ ਪਾਰਟੀ ਹੈ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ। ਦੇਖੋ, ਕੇਂਦਰ ਦੇ ਵਿੱਚ ਵੀ ਹਰਸਿਮਰਤ ਕੌਰ ਜੀ ਨੇ ਵੀ ਇਹ ਜੇ ਗੱਲ ਕੀਤੀ ਜਾਵੇ, ਸਮੇਂ ਦੀ ਕਾਂਗਰਸ ਸੂਬਾ ਸਰਕਾਰ ਨੇ, ਜੇਕਰ ਗੱਲ ਕੀਤੀ ਜਾਵੇ ਸਮੇਂ ਦੀ ਕਾਂਗਰਸ ਸੂਬਾ ਸਰਕਾਰ ਨੇ ਇਹਨਾਂ ਦੇ ਬਿੱਲਾਂ ਤੇ ਪਹਿਲਾ ਸਾਈਨ ਜਿਹੜੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕਮਲਨਾਥ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ, ਉਸ ਤੋਂ ਬਾਅਦ ਕੈਪਟਨ ਸਾਹਿਬ, ਹੋਰ ਕਈ ਰਾਜਾਂ ਦੇ ਮੁੱਖ ਮੰਤਰੀ ਉੱਥੇ ਪਹੁੰਚੇ, ਜਿਨ੍ਹਾਂ ਨੇ ਇਹ ਚੀਜ਼ ਤੇ ਸਮਝੌਤਾ ਪ੍ਰਗਟਾਇਆ ਕਿ ਹਾਂ, ਇਹ ਸਾਨੂੰ ਮਨਜ਼ੂਰ ਹੈ।
ਉਹ ਪਹਿਲ ਇਹਨਾਂ ਨੇ ਕੀਤੀ ਆ।
ਨਹੀਂ, ਉਹ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਆਪਾਂ ਮੰਨ ਲੈਂਦੇ ਹਾਂ ਦੋ ਮਿੰਟ ਲਈ ਵੀ ਉਹਨਾਂ ਨੇ ਸਮਝੌਤਾ ਕਰਿਆ, ਸਾਈਨ ਕਰਿਆ, ਪਰ ਉਹਦਾ ਕੇਂਦਰ ਦੇ ਵਿੱਚ ਵਜ਼ੀਰ ਨੇ ਨਾ, ਉਹਨਾਂ ਨੇ ਬਿੱਲਾਂ ਦੀ ਹਾਮੀ ਕਿਉਂ ਭਰੀ ਵੀ ਲੋਕਾਂ ਦੇ ਹਿੱਤਾਂ ਦੇ, ਕਿਸਾਨਾਂ ਦੇ ਹਿੱਤਾਂ ਦੀ ਆ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨਗੇ, ਉਹਨਾਂ ਨੇ ਕਿਉਂ ਪ੍ਰਚਾਰ ਕਰਿਆ ਸੀ?
ਨਹੀਂ ਦੇਖੋ, ਮੈਂ ਇਹ ਗੱਲ ਕਹਿ
ਅੱਜ ਅੱਜ ਉਹਨਾਂ ਦਾ ਅਸਤੀਫਾ ਦੇਣ ਦਾ ਕਾਰਨ ਕੀ ਹੈ? ਤੁਸੀਂ ਬਿੱਲ ਕਹਿੰਦੇ ਹੋ ਵੀ ਇਹ ਕਿਸਾਨਾਂ ਦੇ ਵਿਰੋਧੀ ਬਿੱਲ ਹੈ ਤੇ ਹਰਸਿਮਰਤ ਕੌਰ ਬਾਦਲ ਕਹਿੰਦੀ ਹੈ ਵੀ ਕਿਸਾਨਾਂ ਦੇ ਹਿੱਤ ਦੇ।
ਦੇਖੋ ਗੱਲ ਆਏ ਆ ਵੀ ਉਸ ਤੋਂ ਬਾਅਦ ਨੀਤੀ ਆਯੋਗ ਦੀ ਮੀਟਿੰਗ ਹੁੰਦੀ ਹੈ ਬੰਬੇ, ਉੱਥੇ ਵੀ ਇਹਨਾਂ ਦਾ ਜੋ ਖਜ਼ਾਨਾ ਮੰਤਰੀ ਆ ਉਹ ਜਾ ਕੇ ਉੱਥੇ ਸਾਈਨ ਕਰਕੇ ਆਉਂਦਾ, ਉਸ ਮੀਟਿੰਗ ਨੂੰ ਅਟੈਂਡ ਕਰਦਾ। ਪਰ ਜੇ ਹੁਣ ਗੱਲ ਕੀਤੀ ਜਾਵੇ, ਇਹ ਤਾਂ ਹੁਣ ਵਿਰੋਧੀ ਧਿਰਾਂ ਦਾ ਕੰਮ ਹੁੰਦਾ ਕਿ
ਨਹੀਂ, ਵਿਰੋਧੀ ਤਰ੍ਹਾਂ ਦਾ ਨਹੀਂ, ਤੁਸੀਂ ਮੀਡੀਆ ਦੇ ਵਿੱਚ ਵੀ ਉਹਨਾਂ ਦੇ ਬਿਆਨ ਸੁਣਿਆ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਵੀ, ਅਖਬਾਰਾਂ ਦੇ ਵਿੱਚ ਵੀ ਉਹਨਾਂ ਨੇ ਸ਼ਰੇਆਮ ਕਿਹਾ ਵੀ ਇਹ ਲੋਕਾਂ ਦੇ, ਕਿਸਾਨਾਂ ਦੇ ਹਿੱਤਾਂ ਦੇ ਬਿੱਲ ਆ, ਫਿਰ ਉਹਨਾਂ ਨੇ ਅਸਤੀਫਾ ਕਿਉਂ ਦਿੱਤਾ?
ਨਹੀਂ ਦੇਖੋ, ਅਸਤੀਫਾ ਦੇਣ ਦਾ ਮਤਲਬ ਇਹ ਸੀਗਾ, ਉਹਨਾਂ ਨੇ ਇਹ ਸੋਚਿਆ ਵੀ ਜਦੋਂ ਕੇਂਦਰ ਦੀ ਸਰਕਾਰ ਇਹ ਚੀਜ਼ਾਂ ਨੂੰ ਮੰਨ ਹੀ ਨਹੀਂ ਰਹੀ, ਕੇਂਦਰ ਦੀ ਸਰਕਾਰ ਆਪ ਦੀਆਂ ਮਰਜ਼ੀਆਂ ਕਰ ਰਹੀ ਹੈ, ਤਾਂ ਉਹਨਾਂ ਨੇ ਦੇਖਿਆ ਕਿ
ਜਦੋਂ ਜਦੋਂ ਇਹਨਾਂ ਨੇ ਸਮਰਥਨ ਦੇ ਵਿੱਚ ਵੋਟ ਪਾਈ ਆ, ਉਦੋਂ ਕਿਉਂ ਨਹੀਂ ਵਿਰੋਧ ਕਰਿਆ? ਉਦੋਂ ਕਿਸਾਨਾਂ ਦੇ ਨਾਲ ਆ ਕੇ ਗੱਲ ਕਿਉਂ ਨਹੀਂ ਕਰੀ ਵੀ ਇਹ ਆਹ ਬਿੱਲ ਪਾਸ ਹੋ ਰਿਹਾ ਵਾ, ਇਹ ਕਿਸਾਨਾਂ ਦੇ ਉਲਟ ਆ, ਅਸੀਂ ਕਿਸਾਨ ਹਿਤੈਸ਼ੀ ਹਾਂ, ਸਾਨੂੰ ਕਿਸਾਨਾਂ ਨੇ ਬਣਾ ਕੇ ਚੁਣਿਆ, ਉਹਨਾਂ ਦੀ ਆਵਾਜ਼ ਕਿਉਂ ਨਹੀਂ ਬਣੇ?
ਨਹੀਂ ਉਹ ਤੋਂ ਪਹਿਲਾਂ ਦੇਖੋ, ਇਹ ਜੇ ਉਹ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਉਹ ਤੋਂ ਪਹਿਲਾਂ ਸਮੇਂ ਦੀ ਸੂਬਾ ਕਾਂਗਰਸ ਸਰਕਾਰ ਨੂੰ ਪਤਾ ਸੀ, ਜਿਨ੍ਹਾਂ ਨੇ ਸਮਝੌਤੇ ਦੇ ਵਿੱਚ ਜਾ ਕੇ ਸਮਝੌਤਾ ਕੀਤਾ, ਜਿਨ੍ਹਾਂ ਨੇ ਸਾਈਨ ਕੀਤੇ। ਔਰ ਜੇਕਰ ਇਹਨਾਂ ਦਾ
ਇਹ ਤਾਂ ਇਹ ਤੁਹਾਡੇ ਹਿਸਾਬ ਨਾਲ ਵੀ ਕਿਸਾਨਾਂ ਨੇ ਚੁਣੇ ਆ, ਕਿਸਾਨਾਂ ਦੀ ਆਵਾਜ਼ ਕਿਉਂ ਨਹੀਂ ਬਣੇ ਇਹ?
ਤੇ ਦੇਖੋ ਅੱਜ ਕਿਸਾਨਾਂ ਦੀ ਜੇ ਬਾਤ ਚੱਕੀ
ਅੱਜ ਅੱਜ ਧਰਨਿਆਂ ਤੇ ਤੁਸੀਂ, ਤੁਹਾਡੀ ਪਾਰਟੀ ਆ ਰਹੀ ਹੈ, ਅੱਜ ਕੀ ਮੂੰਹ ਲੈ ਕੇ ਚੱਲ ਰਹੇ ਹੋ ਤੁਸੀਂ? ਇੱਕ ਪਾਸੇ ਤੁਸੀਂ ਮੋਦੀ ਦਾ ਸਮਰਥਨ ਕਰ ਰਹੇ ਹੋ ਬਿੱਲਾਂ ਦਾ, ਇੱਕ ਪਾਸੇ ਹੁਣ ਤੁਸੀਂ ਵਿਰੋਧ ਕਰ ਰਹੇ ਹੋ, ਕੀ ਲੋਕਾਂ ਦੇ ਵਿੱਚ ਜਾਣ ਦਾ ਇੱਕ ਚਿਹਰਾ?
ਨਹੀਂ, ਦੇਖੋ ਕੋਈ ਸਮਰਥਨ ਨਹੀਂ ਹੈਗਾ। ਦੇਖੋ ਜੇ ਜਦੋਂ ਤੇ ਵਿਰੋਧ ਕੀਤਾ, ਜਦੋਂ ਤੇ ਬੀਬਾ ਹਰਸਿਮਰਤ ਕੌਰ ਜੀ ਨੇ ਅਸਤੀਫਾ ਦਿੱਤਾ, ਤੇ ਉਸ ਤੋਂ ਬਾਅਦ ਲਗਾਤਾਰ ਸਾਰੇ ਹੀ ਸਮਰਥਨ ਕਰ ਰਹੇ ਨੇ ਕਿਸਾਨਾਂ ਦਾ।
ਅਸਤੀਫਾ ਅਸਤੀਫਾ ਦੇਣ ਦਾ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਪਹਿਲਾਂ ਨਹੀਂ ਦੇਖੋ, ਅਸੀਂ ਇਹ ਗੱਲ ਕਰਾਂ, ਅਸਤੀਫਾ ਦੇਣ ਦਾ ਕਾਰਨ ਦੇਖੋ, ਹਰਸਿਮਰਤ ਕੌਰ, ਬੀਬਾ ਹਰਸਿਮਰਤ ਕੌਰ ਜੀ ਨੇ ਵੀ ਉੱਥੇ ਗੱਲਾਂ ਕੀਤੀਆਂ ਵੀ ਭਾਈ ਇਹ ਜਿਹੜੇ ਬਿੱਲ ਨੇਗੇ, ਚਲੋ ਇਹਨਾਂ ਨੇ ਵਿਰੋਧ ਵੀ ਕੀਤਾ, ਠੀਕ ਹੈ, ਪਰ ਸਮੇਂ ਦੀ
ਜੇ ਵਿਰੋਧ ਕੀਤਾ ਹੁੰਦਾ ਤਾਂ ਇਹ ਬਿੱਲ ਹੋ ਸਕਦਾ ਕਿਤੇ ਨਾ ਕਿਤੇ ਪਹਿਲਾਂ ਹੀ ਕਿਸਾਨਾਂ ਦਾ ਇਹ ਸੰਘਰਸ਼ ਆ ਪਹਿਲਾਂ ਹੀ ਨਿਕਲ ਜਾਂਦਾ।
ਨਹੀਂ ਦੇਖੋ ਜੀ, ਇੱਕ ਦੇ ਇੱਕ ਦੇ ਕਿਸੇ ਇੱਕ ਦੇ ਜੇ ਆਪਾਂ ਕਹੀਏ ਕੋਈ ਇੱਕ ਵਾਕ ਆਊਟ ਕਰ ਜੇ ਜਾਂ ਇੱਕ ਦੇ ਕਿਸੇ ਦੇ ਸਾਈਨ ਕਰਨ ਦੇ ਨਾਲ ਜਾਂ ਬਿੱਲ ਪਾਸ ਨਹੀਂ ਹੁੰਦੇ, ਇਹ ਸਾਰਿਆਂ ਦੀ ਬਹੁਮਤ ਦੇ ਨਾਲ ਹੀ ਹੁੰਦਾ ਇਹ ਸਮੇਂ। ਚਲੋ ਜੇ ਹਰ
ਬਹੁਮਤ ਦੇ ਵਿੱਚ ਫਿਰ ਇਹਨਾਂ ਨੇ ਸਮਰਥਨ ਤਾਂ ਦਿੱਤਾ, ਸਮਰਥਨ ਦੇਣ ਦੇ ਵਿੱਚ ਤਾਂ ਹੈ ਨਾ ਕਿਤੇ ਨਾ ਕਿਤੇ।
ਨਹੀਂ ਦੇਖੋ, ਸਮਰਥਨ ਦੀ ਗੱਲ ਨਹੀਂ ਆਪਾਂ ਕਹਿ ਸਕਦੇ। ਨਹੀਂ ਦੇਖੋ ਜੀ, ਜਦੋਂ ਹੁਣ ਕੈਬ ਕੈਬਨਿਟ ਦੇ ਮੰਤਰੀ ਹੈ, ਜਦੋਂ ਕੋਈ ਵੀ ਹੈ, ਸਮਰਥਨ ਦੀ ਗੱਲ ਨਹੀਂ, ਜੋ ਸੂਬਾ ਸਰਕਾਰ ਨੇ ਹੀ ਮੇਨ ਤਾਂ ਸੂਬਾ ਸਰਕਾਰ ਹੈ ਨਾ, ਜੋ ਮੌਜੂਦਾ ਸਰਕਾਰ ਹੈ।
ਸੂਬਾ ਸਰਕਾਰ ਜੇ ਆਪਾਂ ਦੇਖੀਏ ਤਾਂ ਬਾਅਦ ਵਿੱਚ ਆਉਂਦੀ ਆ, ਸੂਬੇ ਤਾਂ ਆਪਣੇ ਕਈ ਨੇ ਹੁਣ ਭਾਰਤ ਦੇ ਵਿੱਚ।
ਨਹੀਂ ਨਹੀਂ ਦੇਖੋ,
ਜਦੋਂ ਮੰਤਰੀ ਮੰਡਲ ਦੇ ਵਿੱਚ ਹੀ ਆਪਾਂ ਸਮਰਥਨ ਦੇ ਰਹੇ ਹਾਂ, ਫਿਰ ਆਪਾਂ ਸੂਬਾ ਸਰਕਾਰਾਂ ਤੇ ਆਪਾਂ ਸਿੱਟ ਦਈਏ, ਹਰਿਆਣੇ ਤੇ ਸਿੱਟ ਦਈਏ, ਪੰਜਾਬ ਤੇ, ਰਾਜਸਥਾਨ ਤੇ, ਜਿੱਥੇ ਭਾਜਪਾ ਦੀ ਸਰਕਾਰ ਨਹੀਂ ਹੈਗੀ, ਇਹ ਤਾਂ ਕੋਈ ਵਧੀਆ ਗੱਲ ਨਹੀਂ ਹੈ।
ਨਹੀਂ ਦੇਖੋ, ਅੱਜ ਦੇ ਸਮੇਂ ਦੇ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੂਬਾ ਸਰਕਾਰ ਕਾਂਗਰਸ ਸਰਕਾਰ ਹੈ, ਸਭ ਤੋਂ ਵੱਡਾ ਯੋਗਦਾਨ ਉਸ ਦੇ ਵਿੱਚ ਕਾਂਗਰਸ ਸਰਕਾਰ ਦਾ।
ਕਾਂਗਰਸ ਸਰਕਾਰ ਦਾ ਸਭ ਤੋਂ ਵੱਡਾ ਯੋਗਦਾਨ ਆ, ਜਿਨ੍ਹਾਂ ਨੂੰ ਪਤਾ ਸੀ, ਇਹਨਾਂ ਨੇ ਪਤਾ ਹੋਣ ਦੇ ਬਾਵਜੂਦ ਵੀ ਸਾਡੇ ਪੰਜਾਬ ਦੇ ਵਿੱਚ ਆ ਕੇ ਕੋਈ ਉਗਾਰ ਨਹੀਂ ਲਗਾਈ, ਸਾਡੇ ਪੰਜਾਬ ਦੇ ਵਿੱਚ ਆ ਕੇ ਕਿਸੇ ਨੂੰ ਕੋਈ ਗੱਲਬਾਤ ਨਹੀਂ ਕੀਤੀ। ਇਹ ਵੀ ਮੀਟਿੰਗ ਸੱਦ ਸਕਦੇ ਸੀ।
ਇਹ ਇਹ ਬਿੱਲਾਂ ਦੇ ਵਿੱਚ ਅਕਾਲੀ ਅਕਾਲੀ ਤੇ ਕਾਂਗਰਸ ਦੋਨੇ ਪਹਿਲਾਂ ਹਾਮੀ ਭਰਦੇ ਆ ਤੇ ਮੁੜ ਕੇ ਹੁਣ ਕਿਸਾਨਾਂ ਦੇ ਸੰਘਰਸ਼ ਦਾ ਰੋਹ ਦੇਖਦੇ ਹੋਏ ਉਹਨਾਂ ਨੂੰ ਵਿੱਚ ਸ਼ਰਮੋ ਸ਼ਰਮੀ ਆਉਣਾ ਪੈਂਦਾ।
ਨਹੀਂ ਦੇਖੋ ਜੀ, ਇਹ ਗੱਲ ਉਸ ਦੇਖੋ ਆਮ ਆਦਮੀ ਦੀ ਵੀ ਆਪਾਂ ਗੱਲ ਕਰੀਏ, ਤੀਜੀ ਧਿਰ ਆਮ ਆਦਮ ਆਦਮੀ ਆ, ਤੇ ਉੱਥੇ ਵੀ ਜੇ ਕੇਜਰੀਵਾਲ ਦੇਖੀ, ਕੇਜਰੀਵਾਲ ਪਹਿਲਾਂ ਇਹਨਾਂ ਬਿੱਲਾਂ ਦਾ ਵਿਰੋਧ ਨਹੀਂ ਕੀਤਾ ਉਹਨੇ ਵੀ, ਉਹ ਵੀ ਅੱਜ ਇਸ ਤਰ੍ਹਾਂ ਆ ਰਿਹਾ। ਪਰ ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਉਸ ਨੂੰ ਹੰਭਲਾ ਮਾਰਦੇ ਦੇਖਦਿਆਂ ਹੋਇਆਂ ਤਾਂ ਬੀਬਾ ਹਰਸਿਮਰਤ ਕੌਰ ਨੇ ਅਸਤੀਫਾ ਵੀ ਦਿੱਤਾ ਜੀ, ਤੇ ਛੱਡਣ ਤਾਂ ਆਪਦੇ ਪਦ ਇਹ ਕਹਿਣ ਦਾ ਮੁੱਖ ਮੰਤਰੀ ਸਾਹਿਬ ਕਿ ਮੈਂ ਆਪਦਾ ਮੈਂ ਆਪਦੀ ਮੁੱਖ ਮੰਤਰੀ ਪਦ ਛੱਡਦਾ। ਫਿਰ ਫਿਰ ਉਹ ਤੋਂ ਬਾਅਦ ਦੇਖੀਏ ਪਦਮ ਭੂਸ਼ਣ ਅਵਾਰਡ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ, ਉਹਨਾਂ ਨੇ ਵਾਪਸ ਕੀਤਾ।
ਇਹ ਉਸੇ ਟਾਈਮ ਕਿਉਂ ਨਹੀਂ ਕਿਹਾ ਬਾਦਲ ਨੇ ਵੀ ਮੈਂ ਜੇ ਤੁਸੀਂ ਮੇਰੀ ਦੇਖੋ ਇਹਨਾਂ ਦੀ ਸਲਾਹ ਤਾਂ ਹੋਈ, ਇੱਕ ਪੰਜ ਵਾਰੀ ਮੁੱਖ ਮੰਤਰੀ ਬਣਿਆ, ਸੀਨੀਅਰ ਲੀਡਰਸ਼ਿਪ ਦੇਖੀ ਜਾਂਦੀ ਆ, ਪ੍ਰਕਾਸ਼ ਸਿੰਘ ਬਾਦਲ ਦਾ ਅਕਸ ਦੇਖਿਆ ਜਾਂਦਾ, ਮੋਦੀ ਸਰਕਾਰ ਵਿੱਚ ਵੀ ਅਕਸ ਦੇਖਿਆ ਜਾਂਦਾ, ਉਸੇ ਟਾਈਮ ਕਿਉਂ ਨਹੀਂ ਵਿਰੋਧ ਕੀਤਾ ਬਿੱਲਾਂ ਦਾ?
ਨਹੀਂ ਦੇਖੋ ਜੀ, ਇੱਕੇ ਦਮ ਜੀ ਜੀ ਨਹੀਂ ਦੇਖੋ, ਹਰ ਇੱਕ ਚੀਜ਼ ਆਪਾਂ ਇਹ ਨਹੀਂ ਗੱਲ ਕਹਿ ਸਕਦੇ, ਹਰ ਇੱਕ ਚੀਜ਼ ਦਾ ਕੋਈ ਸਮਾਂ ਹੁੰਦਾ, ਜਦੋਂ ਸਮੇਂ ਨੂੰ ਦੇਖ ਕੇ ਜਦੋਂ ਨਹੀਂ ਦੇਖੋ
ਕੀ ਕੁਰਸੀ, ਇਹਦਾ ਮਤਲਬ ਕੁਰਸੀ ਵੱਧ ਪਿਆਰੀ ਹੋ ਗਈ? ਜਦੋਂ ਕਿਸਾਨਾਂ ਦਾ ਸੰਘਰਸ਼ ਹੋ ਗਿਆ ਹੱਥੋਂ, ਜਦੋਂ ਕਹਿੰਦੇ ਹੁੰਦੇ ਆ ਪਾਣੀ ਸਿਰ ਤੋਂ ਬਾਹਰ ਹੋ ਗਿਆ, ਫਿਰ ਇਹ ਪਦਮ ਭੂਸ਼ਣ ਵੀ ਹੋ ਗਏ ਸਾਰੇ।
ਨਹੀਂ ਜੀ ਦੇਖੋ, ਆਪਾਂ ਇਹ ਗੱਲ ਕਹਿ ਸਕਦੇ ਆ, ਪਦਮ ਭੂਸ਼ਣ ਤਾਂ ਸਾਡੇ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਹੁਣ ਵਾਪਸ ਕੀਤਾ, ਤੇ ਉਸ ਤੋਂ ਪਹਿਲਾਂ ਵੀ ਹਰਸਿਮਰਤ ਕੌਰ ਜੀ ਅਸਤੀਫਾ ਵੀ ਦੇ ਚੁੱਕੇ ਆ, ਕੈਬਨਿਟ ਛੱਡ ਚੁੱਕੇ ਆ।
ਉਹ ਉਦੋਂ ਪਹਿਲਾਂ ਤਾਂ ਉਹ ਅਸਤੀਫਾ ਦੇਣ ਤੋਂ ਪਹਿਲਾਂ ਤਾਂ ਉਹ ਬਿੱਲਾਂ ਦੇ ਹੱਕ ਦੇ ਵਿੱਚ ਬੋਲਦੇ ਰਹੇ ਆ।
ਤੁਸੀਂ ਮੈਨੂੰ ਇਹ ਦੱਸੋ ਕਿ ਕਾਂਗਰਸ ਦੀ ਜਿਹੜੀ ਕਾਂਗਰਸ ਦੀ ਸਰਕਾਰ ਆ ਤੇ ਮੁੱਖ ਮੰਤਰੀ ਸਾਹਿਬ ਦੀ ਕੀ ਦੇਣ ਆ? ਉਹਨਾਂ ਨੇ ਆਪਦਾ ਅਹੁਦਾ ਛੱਡਿਆ ਕੋਈ? ਉਹਨਾਂ ਨੇ ਕਦੇ ਝੂਠਾ ਬਿਆਨ ਵੀ ਦਿੱਤਾ ਕਿ ਮੈਂ ਆਪਦੇ ਮੈਂ ਆਪਦੇ ਮੁੱਖ ਮੁੱਖ ਮੰਤਰੀ ਦਾ ਪਦ ਛੱਡਦਾ?
ਜੇ ਆਪਾਂ ਕਹਿ ਦਈਏ ਵੀ ਉਹਨਾਂ ਨੇ ਖਾਨਾ ਪੂਰਤੀ ਕਰਤੀ, ਵਿਧਾਨ ਸਭਾ ਸੱਦ ਕੇ ਇਹ ਬਿੱਲਾਂ ਦਾ ਵਿਰੋਧ ਕਰਤਾ, ਖਾਨਾ ਪੂਰਤੀ ਅਸੀਂ ਸਮਝਦੇ ਹਾਂ ਕਿਉਂਕਿ ਕਿਸਾਨਾਂ ਦਾ ਸੰਘਰਸ਼ ਅੱਜ ਹਰ ਇੱਕ ਦੀ ਪਹੁੰਚ ਤੋਂ ਬਾਹਰ ਹੋ ਗਿਆ, ਲੀਡਰਾਂ ਦੀ ਪਹੁੰਚ ਤੋਂ, ਕੋਈ ਵੀ ਪਾਰਟੀ ਇਹਨਾਂ ਦੇ ਮੂਹਰੇ ਅੜਦੀ ਨਹੀਂ ਹੈ।
ਜੇਕਰ ਕੇਜਰੀਵਾਲ ਦੀ ਗੱਲ ਕੀਤੀ ਹੂੰ
ਜੇ ਆਪਾਂ ਖਾਨਾ ਪੂਰਤੀ ਦੋ ਮਿੰਟ ਲਈ ਮੰਨ ਲਈਏ ਵੀ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ 'ਚ ਬਿੱਲ ਪਾਸ ਕਰਤਾ ਵੀ ਇਹ ਸਾਨੂੰ ਕਾਨੂੰਨ ਨਹੀਂ ਚਾਹੀਦੇ, ਫਿਰ ਤੁਹਾਡੀ ਹਰਸਿਮਰਤ ਕੌਰ ਬਾਦਲ ਨੇ ਕਾਹਤੋਂ ਨਹੀਂ ਕਿਹਾ?
ਹੂੰ ਨਹੀਂ ਜੀ ਨਹੀਂ ਦੇਖੋ, ਆਪਾਂ ਇਹਨੂੰ ਖਾਨਾ ਪੂਰਤੀ ਨਹੀਂ ਕਹਿ ਸਕਦੇ। ਖਾਨਾ ਪੂਰਤੀ ਤਾਂ ਆਪਾਂ ਉਹ ਚੀਜ਼ ਨੂੰ ਕਹੀਏ ਨਾ ਜੇ ਆਪਾਂ
ਫਿਰ ਤੁਸੀਂ ਇਹ ਮੰਨੋ ਵੀ ਕਾਂਗਰਸ ਨੇ ਵਿਰੋਧ ਕਰਿਆ। ਜੇ ਖਾਨਾ ਪੂਰਤੀ ਨਹੀਂ ਮੰਨਦੇ ਤਾਂ ਇਹ ਮੰਨੋ ਵੀ ਕਾਂਗਰਸ ਨੇ ਵਿਰੋਧ ਕਰਿਆ ਬਿੱਲਾਂ ਦਾ ਵਿਧਾਨ ਸਭਾ ਦੇ ਵਿੱਚ।
ਦੇਖੋ ਜੀ, ਕਾਂਗਰਸ ਨੇ ਵਿਰੋਧ ਕਿੱਥੇ ਕੀਤਾ ਤੁਸੀਂ ਮੈਨੂੰ ਇਹ ਦੱਸੋ? ਕਾਂਗਰਸ ਦਾ ਕਿੱਥੇ ਬਿਆਨ ਆਇਆ? ਕਾਂਗਰਸ ਦੇ ਬਿਆਨ ਤਾਂ ਹੁਣ ਆ ਰਹੇ ਨੇ ਨਾ, ਜਦੋਂ ਉਹਨਾਂ ਦੀ ਸਾਰੀ ਕਹਾਣੀ ਉਲਟ ਹੋ ਚੱਲੀ ਮੌਜੂਦਾ ਸਰਕਾਰ ਦੇ।
ਇਹਨਾਂ ਨੇ ਮਤਾ ਤਾਂ ਪਾਸ ਕਰਤਾ,
ਮਤਾ ਤਾਂ ਦੇਖੋ, ਮਤ ਮਤ
ਮਤਾ ਤਾਂ ਪਾਸ ਕਰਤਾ। ਹਰਸਿਮਰਤ ਕੌਰ ਬਾਦਲ, ਸੁਖਬੀਰ ਬਾਦਲ, ਪ੍ਰਕਾਸ਼ ਬਾਦਲ ਨੇ ਕਿਉਂ ਨਹੀਂ ਛੱਡਿਆ ਪਹਿਲਾਂ ਉਹਦਾ, ਜਾਂ ਕਿਉਂ ਨਹੀਂ ਕਿਸਾਨਾਂ ਨਾਲ ਗੱਲ ਕਰੀ ਵੀ ਤੁਹਾਡੇ ਉਲਟ ਆ ਰਹੇ ਆ ਬਿੱਲ, ਇਹਦਾ ਵਿਰੋਧ ਕਰਦੇ ਹਾਂ ਅਸੀਂ, ਸੋ ਤੋਂ ਪਹਿਲਾਂ ਅਸੀਂ ਆ।
ਨਹੀਂ, ਦੇਖੋ ਦੇਖੋ ਇਹਨਾਂ ਦੀ ਕੀ ਦੇਣਾ, ਜੇ ਆਪਾਂ ਤੁਸੀਂ ਗੱਲ ਕਰੋ, ਆਪਾਂ ਸਮੇਂ ਦੀ ਸਰਕਾਰ ਆ, ਸਮੇਂ ਦੀ ਸਰਕਾਰ ਦੀ ਕੀ ਦੇਣਾ ਆਪਾਂ ਨੂੰ?
ਅੱਜ ਕਿਉਂ? ਇੱਕ ਸਮੇਂ ਦੇ ਮੌਜੂਦਾ ਪਾਰਲੀਮੈਂਟ ਵਿੱਚ ਲੋਕ ਬੈਠੇ ਆ, ਪਾਰਲੀਮੈਂਟ ਵਿੱਚ ਹਰਸਿਮਰਤ ਕੌਰ ਬੈਠੀ ਆ, ਉਹਨਾਂ ਦੀ ਕੀ ਦੇਣਾ ਫਿਰ? ਇਹ ਕਿਸਾਨ ਸੰਘਰਸ਼ ਅੱਜ ਕਿਉਂ ਹੋਇਆ?
ਦੇਖੋ ਇਹਨਾਂ ਜੇ ਆਪਾਂ ਹਰਸਿਮਰਤ ਕੌਰ ਦੀ ਗੱਲ ਕਰਦੇ ਆ, ਹਮ ਹਰਸਿਮਰਤ ਕੌਰ ਨੇ ਤਾਂ ਹਾਂ ਦਾ ਨਾਰਾ ਵੀ ਮਾਰਤਾ, ਉਹਨੇ ਆਪਦਾ ਅਸਤੀਫਾ ਵੀ ਦਿੱਤਾ, ਕੈਬਨਿਟ ਵੀ ਛੱਡਤੀ।
ਹਾਂ ਦਾ ਨਾਅਰਾ ਉਦੋਂ ਮਾਰਿਆ ਜਦੋਂ ਕਿਸਾਨਾਂ ਦਾ ਇੰਨਾ ਸੰਘਰਸ਼ ਹੋ ਗਿਆ, ਉੱਪਰ ਦੀ ਨਿਕਲ ਗਿਆ, ਇਹਨਾਂ ਦੀ ਸੋਚ ਤੋਂ ਉੱਪਰ ਦੀ ਨਿਕਲਣ ਕਰਕੇ ਕੁਰਸੀ ਛੱਡਣੀ ਪੈ ਗਈ।
ਚਲੋ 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 ਆਪਾਂ ਇਹ ਵੀ ਮੰਨ ਲੈਂਦੇ ਆ, ਪਰ ਉਹਨਾਂ ਨੇ ਛੱਡਿਆ ਤਾਂ ਹੈ, ਅੱਜ ਉਹ ਕਿਸਾਨਾਂ ਦੇ ਨਾਲ ਤਾਂ ਖੜੇ ਆ। ਪਰ ਮੈਂ ਕਹਿੰਦਾ ਦੇਖੋ
ਸੱਪ ਲੰਘੇ ਤੋਂ ਲਕੀਰ ਤੇ ਸੋਟੀਆਂ ਮਾਰਨ ਦਾ ਕੀ ਫਾਇਦਾ ਜਦੋਂ ਕਿਸਾਨ ਬੱਚੇ ਲੈ ਕੇ ਦਿੱਲੀ ਬੈਠੇ ਆ, ਇਸ ਕੜਾਕੇ ਦੀ ਠੰਡ ਵਿੱਚ ਬੈਠੇ ਆ। ਇਹ ਹਰਸਿਮਰਤ ਕੌਰ ਬਾਦਲ ਨੂੰ ਪਹਿਲਾਂ ਨਹੀਂ ਸੀ ਪਤਾ ਵੀ ਮੇਰੇ ਲੋਕ, ਮੇਰੇ ਬੱਚੇ ਜਿਨ੍ਹਾਂ ਨੂੰ ਨੰਨੀ ਛਾਂ ਕਹਿੰਦੀ ਸੀ ਮੈਂ, ਅੱਜ ਉਹ ਸੜਕਾਂ ਤੇ ਬੈਠੇ ਆ ਠੰਡ ਦੇ ਵਿੱਚ।
ਦੇਖੋ ਜੀ, ਅਸੀਂ ਜੇ ਗੱਲ ਕਰੀਏ, ਅਸੀਂ ਪਾਰਟੀ ਦੇ ਨੁਮਾਇੰਦੇ ਦੇ ਤੌਰ ਤੇ ਨਹੀਂ ਇੱਥੇ ਆਏ, ਠੀਕ ਹੈ ਜੀ, ਅਸੀਂ ਉਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਏ ਆ। ਪਰ ਅਸੀਂ ਗੱਲ ਕੀਤੀ ਹੈ, ਅੱਜ ਅਸੀਂ ਵੀ ਉੱਥੇ ਦਿੱਲੀ ਜਾ ਕੇ ਆਏ ਆ, ਠੀਕ ਹੈ ਜੀ, ਅਸੀਂ ਚਾਰ ਤੋਂ ਪੰਜ ਦਿਨ ਦਿੱਲੀ ਲਾ ਕੇ ਆਏ ਆ, ਠੀਕ ਹੈ। ਸਾਡੇ ਨਾਲ ਦੇ ਜਿਹੜੇ ਯੂਥ ਆਗੂ ਹੋਰ ਸੀ ਸਾਰੇ, ਪ੍ਰਭਜੋਤ ਸਿੰਘ ਧਾਲੀਵਾਲ, ਹੋਰ ਜਿੰਨੇ ਵੀ ਸੀਗੇ, ਸਾਰੇ ਉੱਥੇ ਪਹੁੰਚੇ ਆ।
ਤੁਸੀਂ ਆਪਣੀ ਹਾਈ ਕਮਾਂਡ ਨੂੰ ਕਦੇ ਸਵਾਲ ਕਰਿਆ ਇਹ ਵੀ ਤੁਸੀਂ ਪਹਿਲਾਂ ਵਿਰੋਧ ਵਿੱਚ, ਤੁਸੀਂ ਹੱਕਾਂ ਦੇ ਵਿੱਚ ਬੋਲਦੇ ਸੀ, ਅੱਜ ਵਿਰੋਧ ਕਿਉਂ ਕਰਦੇ ਹੋ?
ਦੇਖੋ ਜੀ, ਦੇਖੋ ਚਲੋ ਦੇਖੋ ਉਹ ਮਾੜਾ ਵੀ ਕਿੱਥੇ ਹੋ ਗਿਆ, ਜੇ ਮੰਨ ਕੇ ਚਲੋ ਜੇ ਸਵੇਰ ਜੇ ਸ਼ਾਮ ਦਾ ਭੁੱਲਿਆ ਹੋਇਆ ਸਵੇਰ ਨੂੰ ਸ਼ਾਮ ਨੂੰ ਘਰ ਆ ਜੇ, ਸਵੇਰ ਦਾ ਭੁੱਲਿਆ ਹੋਇਆ ਤੇ ਉਹਨੂੰ ਅਸੀਂ ਭੁੱਲਿਆ ਹੋਇਆ ਨਹੀਂ ਕਹਿ ਸਕਦੇ।
ਸਾਨੂੰ ਕਿਉਂ ਲੋਕਾਂ ਦੇ ਵਿੱਚ ਜਾਣ ਲਈ ਸੰਘਰਸ਼ ਕਰਨਾ ਪੈਂਦਾ? ਤੁਸੀਂ ਇਹਦਾ ਮਤਲਬ ਬਿੱਲ ਚੰਗੇ ਸਮਝਦੇ ਹੋ? ਇਹ ਇਹ ਫਿਰ ਜਿਹੜੇ ਕਿਸਾਨ ਉੱਥੇ ਬੈਠੇ ਆ ਠੰਡ ਦੇ ਵਿੱਚ, ਇਹਨੂੰ ਕੀ ਕਹੋਗੇ?
ਦੇਖੋ ਇਹ ਬਹੁਤ, ਮੈਂ ਪਹਿਲਾਂ ਕਹਿ ਚੁੱਕਿਆ ਕੇਂਦਰ ਦੀ ਸਰਕਾਰ ਦੀ, ਹੂੰ
ਤੁਹਾਡੀ ਜੇ ਆਪਾਂ ਕਹਿ ਦਈਏ ਹਾਈ ਕਮਾਂਡ ਤੁਹਾਡੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵੜ ਗਈ, ਤਾਂ ਜਿਹੜੇ ਸੜਕਾਂ ਤੇ ਬੈਠੇ ਆ ਉਹ ਕਦੋਂ ਮੁੜਨਗੇ?
ਮੈਂ ਕਿਹਾ ਇਹ ਬਹੁਤ ਵੱਡੀ ਕੇਂਦਰ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਆ, ਠੀਕ ਹੈ, ਅਸੀਂ ਇਸ ਦਾ ਵਿਰੋਧ ਕਰਦੇ ਆ।
ਇਹ ਇਹਦੇ ਵਿੱਚ ਭਾਈਵਾਲ, ਇਹਦੇ ਵਿੱਚ ਭਾਈਵਾਲ ਅਕਾਲੀ ਦਲ ਵੀ ਸੀ ਨਾ ਕਿਤੇ ਨਾ ਕਿਤੇ, ਕੱਲੀ ਆਪਾਂ ਕੇਂਦਰ ਨੂੰ ਕਹਿ ਦਈਏ, ਸਮਰਥਨ ਤਾਂ ਅਕਾਲੀ ਦਲ ਨੇ ਵੀ ਦਿੱਤਾ।
ਇਸ ਦੇ ਵਾਸਤੇ ਦੇਖੋ ਸਮੇਂ ਜੋ ਸਮੇਂ ਦੇਖੋ ਭਾਈਵਾਲ ਜਦੋਂ ਉਹਨਾਂ ਨਾਲ ਭਾਈਵਾਲ ਕਿਸਾਨ ਸੀ, ਅੱਜ ਉਹ
ਜਿਹੜੇ ਕਹਿੰਦੇ ਇਹ ਨੌ ਮਾਸ ਦਾ ਰਿਸ਼ਤਾ ਸਾਡਾ ਅਕਾਲੀ ਭਾਜਪਾ ਦਾ,
ਦੇਖੋ ਜੀ ਉਹ ਫਿਰ ਟੁੱਟ ਵੀ ਚੁੱਕਿਆ, ਉਹ ਟੁੱਟ ਵੀ ਚੁੱਕਿਆ।
ਹੂੰ
ਦੇਖੋ ਜੇ ਨੌ ਮਾਹ ਦੇ ਰਿਸ਼ਤੇ ਦੀ ਗੱਲ ਕੀਤੀ ਹੈ ਤਾਂ ਅਕਾਲੀ ਦਲ ਨੇ ਸਾਥ ਵੀ ਛੱਡਿਆ ਨਾ, ਸਾਥ ਛੱਡਤਾ।
ਕਿਉਂ ਸਾਥ ਤਾਂ ਤਾਂ ਛੁੱਟਦਾ ਵੀ ਸੰਘਰਸ਼ ਅੱਗੇ ਉਹਨਾਂ ਨੂੰ ਸਾਥ ਛੱਡਣਾ ਪੈ ਗਿਆ, ਕੁਰਸੀ ਛੱਡਣੀ ਪੈ ਗਈ, ਪਹਿਲਾਂ ਕਿਉਂ ਨਹੀਂ ਛੱਡਿਆ?
ਕੇਜਰੀਵਾਲ ਕੇਜਰੀਵਾਲ ਦੇਖੋ ਕੇਜਰੀਵਾਲ ਵੀ, ਚਲੋ ਜੀ ਮੈਂ ਪਹਿਲਾਂ ਵੀ ਉਹੀ ਗੱਲ ਕਹਿ ਚੁੱਕਿਆ ਵਾਂ ਕਿ ਸਵੇਰ ਦਾ ਭੁੱਲਿਆ ਹੋਇਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ, ਠੀਕ ਹੈ ਜੀ।
ਫਿਰ ਇਹ ਆਪਾਂ ਮੰਨ ਕੇ ਚੱਲਦੇ ਆ ਤੁਹਾਡੇ ਹਰਸਿਮਰਤ ਕੌਰ ਵੀ ਤੁਹਾਡੀ ਪਾਰਟੀ ਸਵੇਰ ਦੀ ਭੁੱਲੀ ਸ਼ਾਮ ਨੂੰ ਘਰੇ ਆ ਗਈ, ਜਿਹੜੇ ਸੜਕਾਂ ਤੇ ਬੈਠੇ ਆ ਉਹ ਕਦੋਂ ਵਾਪਸ ਆਉਣਗੇ?
ਦੇਖੋ ਜੀ ਅੱਜ ਅਸੀਂ ਵੀ ਉਹਨਾਂ ਸਮਰਥਨ ਦੇ ਰਹੇ ਹਾਂ, ਅਸੀਂ ਨਾਲ ਜਾ ਰਹੇ ਹਾਂ। ਮੈਂ ਪੰਜ ਦਿਨ ਮੈਂ ਦਿੱਲੀ ਖੁਦ ਲਾ ਕੇ ਆਇਆ, ਉੱਥੇ ਦਿੱਲੀ ਬੈਠਾ, ਉਹਦੇ ਧਰਨੇ 'ਚ ਬੈਠਾ। ਅਸੀਂ ਉਹ ਚੀਜ਼ ਨਹੀਂ ਕਹਿੰਦੇ। ਬਹੁਤ ਵੱਡਾ ਮੰਦਭਾਗੀ ਐਲਾਨ ਆ ਇਹ ਸਮੇਂ ਦੀ ਕੇਂਦਰ ਸਰਕਾਰ ਦਾ। ਜਦੋਂ ਤੱਕ ਇਹ ਬਿੱਲ ਰੱਦ ਨਹੀਂ ਹੁੰਦੇ ਅਸੀਂ ਬਰਾਬਰ ਖੜੇ ਹਾਂ, ਚਾਹੇ ਸਾਨੂੰ ਉੱਥੇ ਮਹੀਨਾ ਲਾਉਣਾ ਪੈ ਜਾਏ, ਚਾਹੇ ਦੋ ਮਹੀਨੇ ਲਾਉਣੇ ਪੈ ਜਾਣ। ਅਸੀਂ ਅੱਠ ਤਰੀਕ ਦਾ ਦੇਖੋ ਸਮਰ ਜਿਹੜਾ ਪੰਜਾਬ ਭਾਰਤ ਬੰਦ ਦਾ ਸੱਦਾ ਸੀ, ਅਸੀਂ ਉਸ ਨੂੰ ਸਮਰਥਨ ਦੇ ਵਾਸਤੇ ਇੱਥੇ ਆਏ ਹਾਂ। ਅਸੀਂ ਕੱਲ੍ਹ ਫਿਰ ਚਲੇ ਜਾਣਾ ਉੱਥੇ।
ਜਿੰਨਾ ਟਾਈਮ ਬਿੱਲ ਰੱਦ ਨਹੀਂ ਹੁੰਦੇ, ਓਨਾ ਟਾਈਮ ਅਸੀਂ, ਦੇਖੋ ਇਹ ਮੁ- ਮੁੱਦਾ ਕਿਸਾਨਾਂ ਦਾ ਨਹੀਂ, ਕਿਸਾਨ ਕਿਸਾਨਾਂ ਦੇ ਨਾਲ ਹੀ ਅਸੀਂ ਆ, ਕਿਸਾਨਾਂ ਦੇ ਨਾਲ ਹੀ ਸ- ਸਭ ਕੁਝ ਆ। ਠੀਕ ਆ।
ਜੇ ਪਾਰਟੀ ਤੁਹਾਡੀ ਕਿਸਾਨਾਂ ਨਾਲ ਆ ਤਾਂ ਐਡਾ ਕਦਮ ਕਿਉਂ ਨਹੀਂ ਚੱਕਿਆ ਵੀ ਕਿਸਾਨਾਂ ਨੂੰ ਪਹਿਲਾਂ ਹੀ ਜਾਗਰੂਕ ਕੀਤਾ ਜਾਂਦਾ ਵੀ ਇਹ ਤੁਹਾਡੇ ਵਿਰੋਧੀ ਬਿੱਲ ਆ ਗਏ?
ਦੇਖੋ ਜੀ, ਇਹ ਤਾਂ ਸਮੇਂ ਦੀ, ਮੈਂ ਤੁਹਾਨੂੰ ਪਹਿਲਾਂ
ਇੱਕ ਹੁਣ ਸਿਰਫ ਵੋਟ ਰਾਜਨੀਤੀ ਕਰਕੇ ਤੁਹਾਨੂੰ ਆਉਣਾ ਪੈ ਗਿਆ ਜਾਂ ਵੋਟਾਂ ਜਾਂ ਤੁਹਾਨੂੰ ਚਿਹਰਾ ਲੈ ਕੇ ਆਉਣਾ ਪੈ ਗਿਆ ਲੋਕਾਂ ਦੇ ਵਿੱਚ।
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ,
ਤੁਹਾਨੂੰ ਹੁਣ ਮੰਨ ਕੇ ਚੱਲੀਏ ਨਾ ਅਕਾਲੀ ਨਾ ਕਾਂਗਰਸ, ਕਿਸੇ ਪਾਰਟੀ ਨੂੰ ਕਿਸਾਨ ਮੂੰਹ ਨਹੀਂ ਲਾਉਂਦੇ। ਕਿਸੇ ਵੀ ਧਰਨੇ ਦੇ ਵਿੱਚ ਉਹ ਕਹਿੰਦੇ ਸਟੇਜ ਤੇ ਨਹੀਂ ਬੋਲਣ ਦੇਣਾ, ਵਿੱਚ ਆ ਕੇ ਬਹਿ ਜਾਓ। ਤੁਹਾਨੂੰ ਇਹ ਪਹਿਲਾਂ ਨਹੀਂ ਸੀ ਅਹਿਸਾਸ ਵੀ ਸਾਡੇ ਲੋਕਾਂ ਦਾ ਅਸੀਂ ਖਿਲਵਾੜ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜੋ ਭਵਿੱਖ ਆ ਕਿਸਾਨਾਂ ਦਾ ਉਹ ਮਿੱਟੀ ਵਿੱਚ ਰੁਲਣ ਜਾ ਰਿਹਾ?
ਚਲੋ ਦੇਖੋ ਜੀ, ਇਹ ਪਹਿਲਾਂ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਮੀਟਿੰਗ ਕਿਹਦੇ ਨਾਲ ਹੁੰਦੀ ਹੈ? ਮੀਟਿੰਗ ਹੁੰਦੀ ਹੈ ਸਮੇਂ ਦੀ ਮੌਜੂਦਾ ਸਰਕਾਰ ਦੇ ਨਾਲ, ਠੀਕ ਹੈ ਜੀ। ਪਾਰਟੀ ਦੇ ਨੁਮਾਇੰਦੇ ਸਾਨੂੰ ਕਹਿ ਰਹੇ, ਪਾਰਟੀ ਦੇ ਨੁਮਾਇੰਦੇ ਕਹਿ ਰਹੇ ਨੇ ਸਾਨੂੰ, ਸੀ ਸਾਡੇ ਆਪਣੇ ਸੁਖਬੀਰ ਸਿੰਘ ਬਾਦਲ ਸਾਹਿਬ ਪਾਰਟੀ ਪ੍ਰਧਾਨ, ਕਿਸੇ ਨੂੰ ਇਸ ਚੀਜ਼ ਦੀ ਖਬਰ ਨਹੀਂ ਦਿੱਤੀ ਪਹਿਲਾਂ।
ਤੁਹਾਨੂੰ ਕੀ ਹਦਾਇਤਾਂ ਦਿੰਦੇ ਆ ਧਰਨੇ ਵਿੱਚ ਜਾਣ ਨੂੰ? ਪਾਰਟੀ ਦੀਆਂ ਕੀ, ਹਾਈ ਕਮਾਂਡ ਦੀਆਂ ਕੀ ਹਦਾਇਤਾਂ ਵੀ ਕੀ ਬਣ ਕੇ ਜਾਣਾ ਤੁਸੀਂ?
ਦੇਖੋ, ਸਾਨੂੰ ਪਾਰਟੀ ਵੱਲੋਂ ਇਹ ਹਦਾਇਤਾਂ ਨਹੀਂ ਕੋਈ ਵੀ ਹੈਗੀਆਂ। ਅਸੀਂ ਆਪਦੀ ਇੱਕ ਭਾਈਚਾਰਕ ਸਾਂਝ ਲੈ ਕੇ ਚੱਲਦੇ ਹਾਂ। ਪਾਰਟੀ ਸਾਡੀ ਸਾਰੀ ਤੁਰੀ ਹੈ, ਅਸੀਂ ਵੀ ਨਾਲ ਖੜੇ ਆ, ਅੰਤ ਸਮੇਂ ਤੱਕ ਖੜੇ ਰਹਾਂਗੇ, ਠੀਕ ਹੈ ਜੀ। ਜਿੰਨਾ ਟਾਈਮ ਇਹ ਬਿੱਲ ਰੱਦ ਨਹੀਂ ਹੁੰਦੇ, ਓਨਾ ਟਾਈਮ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਖੜੇ ਵੀ ਰਹਾਂਗੇ। ਜੇ ਸਾਨੂੰ ਇਹ ਗ੍ਰਿਫਤਾਰੀ ਵੀ ਦੇਣੀ ਪਈ, ਅਸੀਂ ਗ੍ਰਿਫਤਾਰੀ ਵੀ ਦੇਵਾਂਗੇ।
ਠੀਕ ਹੈ। ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ, ਜਿਨ੍ਹਾਂ ਨੇ ਆਪਣਾ ਚਾਹੇ ਹਾਈ ਕਮਾਂਡ ਦੇ ਗਲਤੀਆਂ ਨੂੰ ਅੱਖਾਂ ਪਰੋਖੇ ਤਾਂ ਨਹੀਂ ਕੀਤਾ, ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਕਿਸਾਨ ਸੰਘਰਸ਼।